ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਹੈ, ਇੱਕ ਨਵੀਂ ਅਪਡੇਟ ਤੁਹਾਡੇ ਸਾਰਿਆਂ ਲਈ ਲੈ ਕੇ ਆਏ ਹਾਂ। ਡਾਇਰੈਕਟੋਰੇਟ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਜਿਹੜੀਆਂ ਹੈਗੀਆਂ ਪੋਸਟਾਂ ਦੀ ਲਿਸਟ ਆਈ ਹੋਈ ਹੈ ਜੀ। ਤਾਂ ਕਿਸ ਵਿਸ਼ੇ ਦੇ ਵਿੱਚ ਜਿਹੜੀਆਂ ਪੋਸਟਾਂ ਆਈਆਂ? ਸਕੂਲ ਸਿੱਖਿਆ ਵਿਭਾਗ ਅਧੀਨ ਪੈਂਤੀ ਸੈਂਟਰ ਹੈੱਡ ਟੀਚਰ ਅਤੇ ਪਚਵੰਜਾ ਹੈੱਡ ਟੀਚਰ ਦੀਆਂ ਬੈਕਲੌਗ ਦੀਆਂ ਅਸਾਮੀਆਂ ਦੀ ਭਰਤੀ ਅਧੀਨ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਹਿੱਤ ਸਿਲੈਕਸ਼ਨ ਲਿਸਟ ਭੇਜਣ ਸੰਬੰਧੀ। ਤਾਂ ਵਿਸ਼ਾ ਅੰਕਿਤ ਭਰਤੀ ਸੰਬੰਧੀ ਸਿਲੈਕਸ਼ਨ ਮੈਰਿਟ ਲਿਸਟ ਆਪ ਜੀ ਨੂੰ ਭੇਜ ਕੇ ਲਿਖਿਆ ਜਾਂਦਾ ਹੈ ਕਿ ਇਸ ਲਿਸਟ ਨੂੰ ਵਿਭਾਗ ਦੀ ਵੈਬਸਾਈਟ ਤੋਂ ਅਪਲੋਡ ਕੀਤਾ ਜਾਵੇ। ਠੀਕ ਹੈ ਜੀ। ਪੈਂਤੀ head teacher, centre head teacher ਅਤੇ ਪਚਵੰਜਾ ਹੈੱਡ ਟੀਚਰ ਦੀਆਂ ਜਿਹੜੀਆਂ ਅਸਾਮੀਆਂ ਉਹ ਆ ਚੁੱਕੀਆਂ ਨੇ। ਠੀਕ ਹੈ ਜੀ। ਤਾਂ ਜਿਹੜੀਆਂ ਬੈਕਲੌਗ ਦੀਆਂ ਅਸਾਮੀਆਂ ਕੁਛ ਕੁ ਪਈਆਂ ਸਨ ਅਤੇ ਉਹਨਾਂ ਦੀ ਜਿਹੜੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਉਹ ਲਿਸਟ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਜਾ ਕੇ ਜਿਹੜੀ ਹੈਗੀ ਹੈ ਤੁਸੀਂ ਡਾਊਨਲੋਡ ਕਰ ਸਕਦੇ ਹੋ। ਅਤੇ ਇਹਦੇ ਨਾਲ ਹੀ ਕੁਛ ਕੁ ਜਿਹੜੀ ਆ ਲਿਸਟਾਂ ਜਿਹੜੀਆਂ ਹੈਗੀਆਂ ਉਹ ਪਾਈਆਂ ਹੋਈਆਂ ਜੀ। Provisional selection list of ਪੈਂਤੀ C H T centre head teacher ਦੀਆਂ ਨੇ। ਠੀਕ ਹੈ। ਆ ਉਹਨਾਂ ਦੇ ਕੁਛ ਕੁ ਨਾਮ ਦਿੱਤੇ ਹੈ, ਇਹ ਤੁਸੀਂ ਦੇਖ ਸਕਦੇ ਹੋ। ਕੈਟਾਗਰੀ ਵਾਈਜ਼ ਇਹਨਾਂ ਦੀ ਵੰਡ ਕੀਤੀ ਗਈ ਹੋਈ ਹੈ। ਕੈਟਾਗਰੀ ਪਹਿਲੀ ਜਨਰਲ ਈ ਐਸ ਐਮ ਹੈ, ਦੂਸਰੀ ਕੈਟਾਗਰੀ ਵਿੱਚ S C R O E S M ਹੈ, ਇਸ ਤਰ੍ਹਾਂ ਹੀ ਤੀਸਰੀ ਕੈਟਾਗਰੀ ਦੇ ਘਾਟ ਜਨਰਲ ਜਿਹੜੀ ਹੈਗੀ ਈ ਐਸ ਐਮ, ਅਤੇ ਉਸੇ ਤਰ੍ਹਾਂ ਹੀ ਕੈਟਾਗਰੀ ਬੀ ਸੀ ਦੇ ਵਿੱਚ ਜਿਹੜੀਆਂ ਹੈਗੀਆਂ ਇਹ ਪੋਸਟਾਂ ਪਈਆਂ ਨੇ ਜੀ। ਤਾਂ ਚਾਹੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਨਹੀਂ ਤੇ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਉੱਥੋਂ ਜਿਹੜੀ ਹੈਗੀ ਇਹ ਸਿਲੈਕਸ਼ਨ ਲਿਸਟ ਡਾਊਨਲੋਡ ਕਰ ਸਕਦੇ ਹੋ। ਮਿਲਦੇ ਨੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।